ਮੈਂ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ ਕਿਉਂਕਿ ਇਹ ਜੀ ਸੋਚ ਦਾ ਪੰਜਾਬ ਚ ਕੀ ਦੇਸ਼ ਚ ਕੀ ਕਿਥੇ ਜਗ੍ਹਾ ਕੋਈ ਸਥਾਨ ਨਹੀਂ ਦੇਸ਼ ਇੱਕ ਹੈ ਔਰ ਸਭ ਤੋਂ ਵੱਧ ਦੇਸ਼ ਦੀ ਆਜ਼ਾਦੀ ਵਾਸਤੇ ਦੇਸ਼ ਨੂੰ ਅਨਾਜ ਦੇਣ ਵਾਸਤੇ ਪੰਜਾਬੀਆਂ ਦੀ ਮਿਹਨਤ ਤੇ ਕੁਰਬਾਨੀ ਅੱਜ ਕੋਈ ਪੰਜਾਬੀ ਵੀਰ ਦੇਸ਼ ਦੇ ਕਿਸੇ ਹਿੱਸੇ ਚ ਜਾਵੇ ਤੇ ਉਸ ਨੂੰ ਇਸ ਗੱਲ ਲਈ ਅਟੈਕ ਕੀਤਾ ਜਾਵੇ ਕਿ ਇਹ ਪੰਜਾਬੀ ਆ ਇਹ ਬਹੁਤ ਚਿੰਤਾ ਦਾ ਵਿਸ਼ਾ ਔਰ ਇਹ ਉਹ ਹਾਲਾਤ ਪੈਦਾ ਹੋ ਰਿਹਾ ਜਿਹੜੇ 80 ਤੇ 90 ਚ ਹੋਈ ਸੀ ਮੈਂ ਤਾਂ ਅੱਜ ਵੀ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਪਹਿਲਾਂ ਵੀ ਅਪੀਲ ਕੀਤੀ ਸੀ ਕਿਉਂਕਿ ਜੋ ਮੈਂ ਤੁਹਾਡੇ ਚੈਨਲਾਂ 'ਚ ਵੇਖਿਆ ਹੈ ਜਾਂ ਜੋ ਮੈਂ ਇਹਨਾਂ ਭਰਾਵਾਂ ਦਾ ਸੁਣਿਆ ਕਿਉਂਕਿ ਇਹ ਪੰਨਵਾ ਪਿੰਡ ਤੋਂ ਸੰਬੰਧਿਤ ਨੇ ਜੀ ਔਰ ਪੰਨਵਾ ਪਿੰਡ ਮਜੀਠੇ ਹਲਕੇ ਦਾ ਹਿੱਸਾ ਹੈ ਮੈਨੂੰ ਜਦੋਂ ਫੋਨ ਆਇਆ ਮੈਂ ਹੀ ਛੋਟੇ ਚੈਨਲ ਵਾਲਿਆਂ ਨੂੰ ਫੋਨ ਕੀਤਾ ਕਿਉਂਕਿ ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਸਾਡੀ ਸੁਣਵਾਈ ਕੋਈ ਨਹੀਂ ਔਰ ਉਦੋਂ ਦੱਸਣ ਵੇਲੇ ਛੇ ਦੇ ਦੱਸ ਨਹੀਂ ਸਕੇ ਮੈਨੂੰ ਕਿ ਕੀ ਹਾਲਾਤ ਬਣੇ ਔਰ ਮੇਰੇ ਵੀ ਪਰਿਵਾਰ 'ਚ ਕੋਈ ਇਹੋ ਜਿਹੀ ਡੈਥ ਹੋਈ ਸੀ ਮੈਂ ਉੱਚ ਰੁੱਜਿਆ ਸਾਂ ਇਸ ਲਈ ਜਦ ਮੈਂ ਇਹ ਸਾਰੀ ਗੱਲ ਦੀ ਤਹਿ ਤੱਕ ਪਹੁੰਚਿਆ ਦੇਖੋ ਅੱਜ ਕੱਲ ਲੋਕ ਪਹਾੜਾਂ ਨੂੰ ਜਾ ਰਹੇ ਔਰ ਹਿਮਾਚਲ ਪ੍ਰਦੇਸ਼ ਦਾ ਵੀ ਵੱਡਾ ਆਮਦਨ ਦਾ ਸਾਧਨ ਟੂਰਿਜ਼ਮ ਹੈ ਔਰ ਜੇ ਕੋਈ ਪਹਾੜਾਂ ਤੇ ਜਾਵੇ ਔਰ ਸਪੈਸ਼ਲੀ ਇਹ ਕਨਾਰੀ ਪਰਿਵਾਰ ਜਿਹੜੀ ਇੱਕ ਸਪੈਨਿਸ਼ ਇਹਨਾਂ ਦੀ ਜਿਹੜੀ ਧਰਮ ਪਤਨੀ ਸਪੈਨਿਸ਼ ਨੇ ਉਹਦਾ ਮਾਨਸਿਕੀ ਮੈਂ ਡਲਾਉਜੀ ਜਾਵਾ ਖਜਾਰ ਜਾਵਾ ਵੇਖ ਕੇ ਆਵਾ ਤੇ ਗੱਡੀ ਲਾਉਣ ਤੋਂ ਕਿਸੇ ਨੂੰ ਇਸ ਬੇਰਹਿਮੀ ਨਾਲ ਕੁੱਟੋ ਤੇ ਕੁੱਟ ਕੇ ਇਹ ਗੱਲ ਕਹੂੰ ਕਿ ਤੁਸੀਂ ਜਿਹੜੀ ਆਹ ਕੰਗਨਾ ਰਣੌਤ ਨਾਲ ਜੋ ਹੋਇਆ 에ਰਪੋਰਟ ਤੇ ਉਹਦੇ ਬਦਲੇ ਹੋਇਆ ਮੈਂ ਸਮਝਦਾ ਇਹ ਤੋਂ ਦੁਖਦਾਈ ਗੱਲ ਕੋਈ ਨਹੀਂ ਇਹ ਮੈਂ ਪਹਿਲਾਂ ਵੀ ਅਪੀਲ ਪਾਈ ਸੀ ਭਾਜਪਾ ਦੀ ਲੀਡਰਸ਼ਿਪ ਨੂੰ ਕਿ ਕੰਗਨਾਰ ਰਣੌਤ ਨੂੰ ਕੰਟਰੋਲ ਕਰੋ ਜੋ ਕਿਸਾਨੀ ਵੇਲੇ ਉਹਦੇ ਸਾਡੀਆਂ ਧੀਆਂ ਪੈਣਾ ਮਾਵਾਂ ਬਾਰੇ ਇਹ ਗੱਲ ਕਹਿਣੀ ਕਿ ਇਹ 100-100 ਰੁਪਏ ਦੀ ਦਿਹਾੜੀ ਤੇ ਆਉਂਦੇ ਸਾਲ-ਸਾਲ ਜਿਹਨੇ ਉੱਥੇ ਕੱਢਿਆ ਹੋਵੇ ਧੁੱਪ 'ਚ ਗਰਮੀ 'ਚ ਮੀਂਹ 'ਚ ਹਨੇਰੀ 'ਚ ਉੱਥੇ ਬੈਠੇ ਰਹੇ ਔਰ ਉਹਨਾਂ ਮਾਵਾਂ ਨੂੰ ਤੁਸੀਂ ਜਲੀਲ ਕਰੋ ਕਿਸੇ ਨੇ ਬਰਦਾਸ਼ਤ ਨਹੀਂ ਕਰਨਾ ਕਿਉਂਕਿ ਉਹਨਾਂ ਮਾਵਾਂ ਦੇ ਪੁੱਤਰ ਜਾਂ ਤਾਂ ਖੇਤਾਂ 'ਚ ਮਿਹਨਤ ਕਰਕੇ ਦੇਸ਼ ਨੂੰ ਅੰਨ ਦੇ ਭੰਡਾਰ 'ਚ ਯੋਗਦਾਨ ਪਾ ਰਹੇ ਜਾਂ ਬਾਰਡਰ 'ਤੇ ਬਹਿ ਕੇ ਦੇਸ਼ ਨੂੰ ਸੁਰੱਖਿਅਤ ਰੱਖ ਰਹੇ ਹਨ ਤੇ ਤੁਸੀਂ ਇਸ ਤਰੀਕੇ ਦੀ ਸ਼ਬਦਾਵਲੀ ਵਰਤੋਂਗੇ ਚੰਗੀ ਨਹੀਂ ਉਹਦਾ ਸਿੱਟਾ ਵੇਖਣ ਨੂੰ ਮਿਲ ਗਿਆ ਜੀ ਮੈਂ ਭਾਵੇਂ ਕਿਸੇ ਵਾਇਲੈਂਸ ਨੂੰ ਹਰ ਤਰੀਕੇ ਦੇ ਵਾਇਲੈਂਸ ਨੂੰ ਕੰਡਮ ਕਰਦਾ ਮਗਰ ਇਹ ਹਾਲਾਤ ਬਣੇ ਕਿਉਂ ਜੀ ਕੋਈ ਵੀ ਤੁਸੀਂ ਕਿਸੇ ਦੇ ਮਾਪ ਪੈਣ ਧੀ ਪੁੱਤ ਨੂੰ ਜਲੀਲ ਕਰੋ ਤੇ ਕਹੋ ਕਿ ਉਹਦਾ ਕੋਈ ਰਿਐਕਸ਼ਨ ਨਹੀਂ ਆਊਗਾ ਆਊਗਾ ਭਾਈ ਹਮਮ ਔਰ ਇਹੀ ਕਾਰਨ ਹੈ ਕਿ ਮੈਂ ਬੀਜੇਪੀ ਦੀ ਲੀਡਰਸ਼ਿਪ ਨੂੰ ਇੱਕ ਵਾਰੀ ਨਹੀਂ अनेਕਾਂ ਵਾਰੀ ਕਿਹਾ ਕਿ ਭਾਈ ਇਹਨੂੰ ਕੰਟਰੋਲ ਕਰੋ ਔਰ ਉਸ ਤੋਂ ਬਾਅਦ ਵੀ ਉਹ ਨਹੀਂ ਹਟੀ ਦਿੱਲੀ ਜਾਂਦੇਦਾਰ ਉਹਨੇ ਵੀਡੀਓ ਕੀਤੀ ਚੜਾਤੀ ਕਿ ਜੀ ਪੰਜਾਬ ਜੇ ਤਾਂ ਉਹ ਗੁਰਬਾਤ ਫੈਲ ਰਿਹਾ ਪੰਜਾਬ ਚ ਪੀਸ ਲਵਿੰਗ ਲੋਕ ਨੇ ਇੰਨੇ ਪਿਆਰ ਨਾਲ ਰਹਿ ਰਹੇ ਆ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਆ ਨਗਰ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਉਹਦੀ ਇਸ ਵੀਡੀਓ ਕਰਕੇ ਇੱਕ ਜ਼ਿੰਮੇਵਾਰ ਉਹ ਐਮਪੀ ਆ ਉਹਦੀ ਵੀਡੀਓ ਕਰਕੇ ਆ ਤੁਹਾਨੂੰ ਵੇਖਣ ਨੂੰ ਮਿਲ ਰਿਹਾ ਜੀ ਜੋ ਹਾਲਾਤ ਬਣਿਆ ਔਰ ਇੱਕ ਨਹੀਂ ਆ ਇਹ ਇੱਕ ਕਰਨਾਲ ਦਾ ਵੀ ਇਨਸੀਡੈਂਟ ਸਾਹਮਣੇ ਆਇਆ ਜਿੱਥੇ ਉਹ ਉਹ ਸਾਡੇ ਗੁਰਸੇ ਇੱਕ ਨੌਜਵਾਨ ਨੂੰ ਕਿਵੇਂ ਇੱਟਾਂ ਨਾਲ ਮਾਰਿਆ ਗਿਆ ਸੀਗਾ ਔਰ ਉਹਦੀ ਸੁਣਵਾਈ ਕੋਈ ਨਹੀਂ ਇੱਕ ਦੋ ਇਨਸੀਡੈਂਟ ਹੋਰ ਵੀ ਆਏ ਆ ਔਰ ਆ ਹੁਣ ਚੌਥਾ ਪੰਜਵਾਂ ਇਨਸੀਡੈਂਟ ਆ ਗਿਆ ਤੇ ਮੈਂ ਰੱਬ ਦੇ ਵਾਸਤੇ ਕਹਿਣਾ ਭਾਜਪਾ ਦੀ ਲੀਡਰਸ਼ਿਪ ਨੂੰ ਕਿ ਦੇਸ਼ ਨੂੰ ਤੋੜੋ ਨਾ ਦੇਸ਼ ਨੂੰ ਜੋੜੋ ਔਰ ਨਾਲ ਹੀ ਮੈਂ ਸੁਖੂ ਸਰਕਾਰ ਨੂੰ ਕਾਂਗਰਸ ਦੀ ਜਿਹੜੀ ਹਿਮਾਚਲ ਪ੍ਰਦੇਸ਼ ਚ ਸਰਕਾਰ ਚੱਲ ਰਹੀ ਆ ਕਿ ਭਾਈ ਇਹ ਐਨ ਆਰ ਆਈ ਫੈਮਿਲੀ ਆ ਇਹਨਾਂ ਦੀ ਅਸੀਂ ਦਰਖਾਸਤ ਦੇਣਾ ਚਾਹਾਂਗੇ ਇਹਦੀ ਗੱਲ ਦੀ ਇਨਕੁਆਇਰੀ ਹੋ ਕੇ ਜਿਨ੍ਹਾਂ ਨੇ ਇਹ ਜੀ ਗਲਤੀ ਕੀਤੀ ਹੈ ਕਿਸੇ ਤਾਂ ਸਿਰ ਪਾੜ ਦੇਣਾ ਉਹਦੀ ਜਾਨ ਵੀ ਜਾ ਸਕਦੀ ਸੀ ਜੇ ਗੱਡੀ ਦੀ ਪਾਰਕਿੰਗ ਤੋਂ ਲੈ ਕੇ ਸੀ ਮੈਂ ਮੰਨ ਲੈਣਾ ਮਗਰ ਕਿਸੇ ਨੂੰ ਇਹ ਅਧਿਕਾਰਤਾ ਨਹੀਂ ਨਾ ਕਿ ਤੁਸੀਂ ਅਗਲੀ ਦੀ ਜਾਨ ਲੈ ਲਓਗੇ ਪਾਰਕਿੰਗ ਤੋਂ ਫਿਰ ਤਾਂ ਉਹਦਾ ਕਾਰਵਾਈ ਬਣਦੀ ਆ ਜਿਹੜਾ ਸਰ ਇਹ ਵੀ ਗੱਲ ਕਹੀ ਆ ਜੀ ਲੱਗੇ ਪੁਲਸ ਵਾਲੇ ਖੜੇ ਸੀ ਉਹ ਕਿਤੇ ਤੇ ਅਸੀਂ ਛਡਾ ਨਹੀਂ ਸਕਦੇ ਜੂ ਬਹੁਤ ਜਿਆਦਾ ਪੈ ਗਿਆ ਇਹਨਾਂ ਨੂੰ ਦੇਖੋ ਤੁਸੀਂ ਆਪ ਹੀ ਲਾ ਲਓ ਇਤੋਂ ਹਿਸਾਬ ਕਿ 250 300 ਬੰਦਾ ਦੋ ਜਣਿਆਂ ਦੇ ਪੈਜੇ ਤੇ ਵਾਈ ਰਾਈਟਿੰਗ ਤੇ ਵਾਇਲੈਂਸੀ ਆ ਮਤਲਬ ਉਹ ਗਿਣੀ ਮੀਤੀ ਸਾਜ਼ਿਸ਼ ਕਹਿ ਲਓ ਔਰ ਹਾਲੇ ਵੀ ਪੁਲਸੋਂ ਨੂੰ ਕੋਈ ਕਾਰਵਾਈ ਨਾ ਕਰੇ ਤੇ ਫਿਰ ਤਾਂ ਪੁਲਿਸ ਦੇ ਵੀ ਮਿਲੀ ਭੁਗਤ ਕਮਾਂਗੇ ਲੋਕਾਂ ਨੂੰ ਚਾਹ ਹੁੰਦਾ ਹੈ ਲੋਕਾਂ ਨੂੰ ਚਾਹ ਹੁੰਦਾ ਜਦੋਂ ਛੁੱਟੀਆਂ ਪੈਂਦੀਆਂ ਬੱਚਿਆਂ ਨੂੰ ਕਿ ਅਸੀਂ ਹਿਮਾਚਲ ਹੀ ਜਾਈਏ ਉਹਦੇ ਨਾਲ ਵੱਡਾ ਰੈਵਨਿਊ ਅਸੀਂ ਕਹਿੰਦੇ ਹਿਮਾਚਲ ਵੱਡੀ ਕਮਾਈ ਕਰਦਾ ਲੱਗਦਾ ਕਿ ਉਹਨਾਂ ਨੇ ਆਪਣੇ ਪੈਰਾਂ ਤੇ ਵੀ ਕਿਤੇ ਨਾ ਕਿਤੇ ਕਵਾੜੀ ਮਾਰੀ ਇਸ ਤਰ੍ਹਾਂ ਦਾ ਕੰਮ ਕਰਕੇ ਨਹੀਂ ਦੇਖੋ ਇੱਕ ਗੱਲ ਬੜੀ ਕਲੀਅਰ ਹੈ ਜੀ ਪਹਿਲਾਂ ਤਾਂ ਦੇਸ਼ ਦੇ ਨਾਗਰਿਕ ਨੂੰ ਤੁਸੀਂ ਦੇਸ਼ ਦੇ ਕਿਸੇ ਹਿੱਸੇ 'ਚ ਜਾਣ ਤੋਂ ਰੋਕ ਨਹੀਂ ਸਕਦੇ ਤੁਹਾਡੇ ਸਿਰ ਤੇ ਦਸਤਾਰ ਬੰਨੀ ਆ ਉਹਦਾ ਇਹ ਮਤਲਬ ਨਹੀਂ ਕਿ ਤੁਸੀਂ ਜਿਹਦੇ ਸਿਰ ਤੇ ਦਸਤਾਰ ਹੈ ਉਹ ਦੇਸ਼ ਲਈ ਦਾ ਕੁਰਬਾਨ ਹੋ ਸਕਦਾ ਦੇਸ਼ ਦੀ ਜਦੋਂ ਸਿਕਿਉਰਿਟੀ ਦੀ ਗੱਲ ਆਵੇ ਤੇ ਉਹ ਸਭ ਤੋਂ ਮੂਰੇ ਖਲੋਤਾ ਹੁੰਦਾ ਤੇ ਜੇ ਸੈਰ ਸਪਾਰਟ ਲਈ ਉਹਨੇ ਦੇਸ਼ ਦੇ ਕਿਸੇ ਹਿੱਸੇ ਤਕੋਨੇ 'ਚ ਆਪ ਦੇ ਪਰਿਵਾਰ ਨੂੰ ਲੈ ਕੇ ਜਾਣਾ ਉਹਨੂੰ ਪਾਬੰਦੀਆਂ ਹੋਣ ਇਹ ਤਾਂ ਕਿਸੇ ਨੇ ਨਹੀਂ ਬਰਦਾਸ਼ਤ ਕਰਨਾ ਔਰ ਅੱਜ ਔਰ ਔਰ ਦੂਜੀ ਗੱਲ ਮੈਂ ਸਮਝਦਾ ਸੁਖੂ ਜੀ ਬੜੇ ਸਿਆਣੇ ਸੂਝਵਾਨ ਚੀਫ ਮਿਨਿਸਟਰ ਨੇ ਇਹ ਉਹਨਾਂ ਦੇ ਸੂਬੇ ਲਈ ਵੀ ਚੰਗਾ ਨਹੀਂ ਔਰ ਮੈਂ ਹਿਮਾਚਲ ਦੇ ਲੋਕਾਂ ਨੂੰ ਬਹੁਤ ਚੰਗਾ ਸਮਝਦਾ ਮਿਹਨਤ ਦਾ ਸ਼ਲੋਕ ਸਮਝਦਾ ਕੁਝ ਹੋ ਸਕਦੇ ਜਿਨ੍ਹਾਂ ਨੇ ਗੜਬੜ ਕੀਤੀ ਹੈ ਉਹਨਾਂ ਦੀ ਮਨਸ਼ਾ ਮਾੜੀ ਹੋ ਸਕਦੀ ਹੈ ਕੀ ਉਹ ਭਾਜਪਾ ਦੇ ਕਾਰਕੁਨ ਸੀ ਕੌਣ ਸੀ ਇਹਦਾ ਇਨਕੁਆਇਰੀ ਦਸੂਗੀ ਮਗਰ ਮੈਂ ਸਾਰੇ ਮਾਚਲ ਪ੍ਰਦੇਸ਼ ਦੇ ਲੋਕਾਂ ਨੂੰ ਕਹਾਂ ਕਿ ਉਹਨਾਂ ਦੀ ਗਲਤੀ ਬਿਲਕੁਲ ਨਹੀਂ ਔਰ ਮੈਂ ਚਾਹੂੰਗਾ ਕਿ ਸੁਖੂ ਸਾਹਿਬ ਇਸ ਗੱਲ ਦੀ ਤੈਅ ਤੱਕ ਜਾ ਕੇ ਜਿਨ੍ਹਾਂ ਨੇ ਵੀ ਇਹ ਅਟੈਕ ਕੀਤਾ ਜਾਨਲੇਵਾ ਹਮਲਾ ਨਾਟ ਓਨਲੀ ਇੱਕ ਪੰਜਾਬੀ ਤੇ ਇੱਕ ਐਨ ਆਰ ਆਈ ਵੀ ਹੈ ਵਿਦੇਸ਼ੀ ਟੂਰਿਜ਼ਮ ਦੇ ਤੌਰ ਤੇ ਵੀ ਵਿਦੇਸ਼ੀ ਧੀ ਪੈਣ ਆਈ ਹੈ ਇੱਥੇ ਦੇ ਥੋੜਾ ਸੂਬਾ ਵੇਖਣ ਤਾਂ ਉਹਨਾਂ ਦਾ ਖੁਸ਼ੀ ਹੋਣੀ ਚਾਹੀਦੀ ਪੰਜਾਬ ਸਰਕਾਰ ਤੇ ਜੇ ਉੱਥੇ ਇਹ ਹਾਲਾਤ ਬਣ ਰਹੇ ਤੇ ਕੀ ਲੋਕ ਆਉਣਗੇ ਉਹਦੇ 'ਚ ਨੁਕਸਾਨ ਕੀ ਦਾ ਇਹ ਪਰਿਵਾਰ ਦੇ ਵਿੱਚ ਹਿਮਾਚਲ ਦਾ ਵੀ ਨੁਕਸਾਨ ਹੈ ਪੰਜਾਬੀਆਂ ਦਾ ਵੀ ਨੁਕਸਾਨ ਹੈ ਸਭ ਦਾ ਨੁਕਸਾਨ ਹੈ ਪੰਜਾਬ ਜਿਹੜਾ ਸਰਕਾਰ ਨੂੰ ਸਟੈਂਡ ਲੈਣਾ ਚਾਹੀਦਾ ਤੇ ਕੁਝ ਨਾ ਕੁਝ ਕਰਨਾ ਚਾਹੀਦਾ ਕਿਉਂਕਿ ਪੰਜਾਬ ਸਰਕਾਰ ਵੱਲੋਂ ਅਜੇ ਤੱਕ ਪਰਿਵਾਰ ਦੇ ਨਾਲ ਕੋਈ ਵੀ ਜਰਾਵਾ ਗੱਲਬਾਤ ਨਹੀਂ ਤੁਹਾਨੂੰ ਮੈਂ ਬੇਨਤੀ ਕਰਾਂ ਭਗਵੰਤ ਮਾਨ ਤੋਂ ਤੁਸੀਂ ਕਿਸੇ ਤਰੀਕੇ ਦੀ ਆਸ ਰੱਖਦੇ ਹੋ ਜੀ ਮਤਲਬ ਜਿਹੜਾ ਬੰਦਾ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਬਾਰੇ ਕੁਝ ਨਹੀਂ ਕਰ ਸਕਿਆ ਹੋਵੇ ਜਿਹੜਾ ਬੰਦਾ ਮੁਖਤਿਆਰ ਅंसारी ਦੀ ਜੇਲ੍ਹ ਯਾਤਰਾ ਬਾਰੇ ਅੱਜ ਤੱਕ ਕੁਝ ਨਾ ਕਰ ਸਕਿਆ ਹੋਵੇ ਜਿਹੜਾ ਬੰਦਾ ਰੋਜ਼ ਦੇ ਲਾਣ ਆਰਡਰ ਦੇ ਬਾਰੇ ਪੰਜਾਬ 'ਚ ਜਸਟਿਸ ਨਹੀਂ ਦੇ ਸਕ ਰਿਹਾ ਉਹਨੇ ਕਿਹੜਾ ਇਹ ਮੁੱਦਾ ਉਠਾਉਣਾ ਉਹਦਾ ਫਰਜ਼ ਤਾਂ ਬਣਦਾ ਸੀ ਕਿ ਪੰਜਾਬੀ ਨਾਲ ਜੇ ਕਿਤੇ ਵੀ ਧੱਕਾ ਹੋਇਆ ਬੇਇਨਸਾਫੀ ਹੋ ਗੱਲ ਕਰੇ ਕੰਗਨਾ ਰਣੌਤ ਦੇ ਮੁੱਦੇ ਤੇ ਵੀ ਬੜੇ ਲੇਟ ਬੋਲੇ ਆ ਜਿਹੜਾ ਕਰਨਾਲ 'ਚ ਵਾਕਿਆ ਹੋਇਆ ਵਿਚਾਰੀ ਆਪੋਜੀਸ਼ਨ ਪਾਰਟੀਆਂ ਬੋਲਪੀਆਂ ਉਹਨਾਂ ਨੂੰ ਪਤਾ ਨਹੀਂ ਹਾਲੇ ਤੱਕ ਬੋਲੇ ਕਿ ਨਹੀਂ ਬੋਲੇ ਔਰ ਇਸ ਮਸਲੇ 'ਚ ਵੀ ਇਸ ਲਈ ਉਹਨਾਂ ਨੂੰ ਵੀ ਟੇਕਓਵਰ ਟੇਕਓਪ ਟੇਕਓਪ ਤਾਂ ਜ਼ਰੂਰ ਕਰਨਾ ਚਾਹੀਦਾ ਮਗਰ ਅਸੀਂ ਸਾਰੇ ਕਰਨ ਨੂੰ ਤਿਆਰ ਆਂ ਅਸੀਂ ਆਪ ਮੈਂ ਤਾਂ ਆਪਦੇ ਚੈਨਲ 'ਤੇ ਰਹੀਂ ਮੈਂ ਜ਼ਰੂਰ ਗੱਲ ਕਰੂੰਗਾ ਮਾਚਲ ਸਰਕਾਰ ਦੀ ਗੰਮਣ ਨਾਲ ਤੇ ਕਚਾਊਂਗਾ ਕਿ ਇੱਥੇ ਇਨਸਾਫਤਾ ਹੋਵੇ ਭਾਈ ਕਿਉਂਕਿ ਇਹਦੇ 'ਚ ਉਹਨਾਂ ਦਾ ਵੀ ਭਲਾ ਕੌਣ ਲਾਅਰਲੈਸਨੈਸ ਚਾਹੁੰਦਾ ਜੇ ਲਾਅਲੈਸਨੈਸ ਹੋਊਗੀ ਤੇ ਨੁਕਸਾਨ ਸੂਬੇ ਦਾ ਵੀ ਆ ਦੇਸ਼ ਦਾ ਵੀ ਆ। ਮੁਖੇ ਸਾਹਿਬ ਪਹਿਲਾਂ ਵੀ ਪਰਵਾਦ ਦਾ ਕਾਫੀ ਨਾਮ ਨਾਮ ਹੈਗਾ ਵਾ ਕਿ ਲੋਕਾਂ ਦੀ ਮਦਦ ਕਰਦੇ ਵੀ ਪਰ ਅੱਜ ਮਦਦ ਉਹਨਾਂ ਨੂੰ ਆਪ ਲੋੜ ਪੈ ਗਈ ਉਹ ਸਰਕਾਰ ਕੋਲ ਅਪੀਲ ਕਰ ਰਹੇ ਨੇ ਬਾਰ-ਬਾਰ ਕਿ ਮਦਦ ਕੀਤੀ ਜਾਵੇ ਜੀ। ਦੇਖੋ ਇਸ ਤੋਂ ਹੀ ਹਾਲਾਤ ਇਹ ਪੈਦਾ ਕਿਨੇ ਕੀਤੇ ਜੀ ਹਾਲਾਤ। ਕੰਗਨਾਰ ਨੌਦ ਦੇ ਇੱਕ ਬਿਆਨ ਨੇ। ਸੋ ਮੈਂ ਬਾਰ-ਬਾਰ ਆ ਰਿਹਾ ਕਿ ਜੜ ਦੀ ਕਿਉਂਕਿ ਪ੍ਰੋਬਲਮ ਕੀ ਆ ਉਸ ਜੜ ਤੱਕ ਪਹੁੰਚੋ। ਪਹਿਲਾਂ ਵੀ ਲੋਕ ਜਾਂਦੇ ਰਹੇ ਹਿਮਾਚਲ ਹਿਮਾਚਲ ਔਰ ਪੰਜਾਬ ਦੇ ਪਰਿਵਾਰਕ ਤੁਸੀਂ ਸਹਿ ਲੋ ਇੱਕ ਇਕੋ ਸੂਬਾ ਰਿਆ ਸਾਂਝਾ ਨੇ ਆਪਸ ਵਿੱਚ ਪੰਜਾਬੀ ਬੋਲਦੇ ਇਲਾਕੇ ਨੇ ਲੋਕ ਬੜੇ ਪਿਆਰ ਨਾਲ ਰਹਿੰਦੇ ਰਹੇ ਔਰ ਮੈਂ ਐਵੇਂ ਕਹਾ ਕਿ ਇੱਕ ਇਨਸੀਡੈਂਟ ਨਾਲ ਸਾਰੇ ਸੂਬੇ ਨੂੰ ਆਪਾਂ ਉਹਦੇ ਚ ਇੱਕ ਰੰਗ ਨਾਲ ਰੰਗ ਦਈਏ ਉਹ ਬਿਲਕੁਲ ਗਲਤ ਗੱਲ ਹੋਊਗੀ ਕੁਝ ਲੋਕ ਨੇ ਜਿਹੜੇ ਇਹੋ ਜੀ ਗੱਲ ਕਰਕੇ ਮਾਹੌਲ ਖਰਾਬ ਕਰਨਾ ਚਾਹੁੰਦੇ ਔਰ ਸੂਬੇ ਦੀਆਂ ਸਰਕਾਰਾਂ ਦਾ ਇਨਸਾਫ ਪਸੰਦ ਲੋਕਾਂ ਦਾ ਇਹ ਫਰਜ ਬਣਦਾ ਜੀ ਕਿ ਕੋਈ ਢਕਾਉ ਬਿਆਨ ਨਾ ਕਰੇ ਕੰਗਨਾਰ ਨਾ ਹੋ ਤੰਗੂ ਔਰ ਜੇ ਕੋਈ ਭਾਜਪਾ ਦੇ ਕਾਰਕੁਨ ਇਹਦੇ ਚ ਇਨਵੋਲ ਰਹੇ ਆ ਜਾਂ ਕਿਹੜੇ ਰਹੇ ਆ ਉਸ ਗੱਲ ਦੀ ਤਹੇ ਤੱਕ ਜਾਵੇ ਕਿ ਕੋਈ ਦੇਸ਼ ਨੂੰ ਅੱਜ ਵੰਡਣ ਦੀ ਕੋਸ਼ਿਸ਼ ਕਰ ਰਿਹਾ ਮਜਬ ਦੇ ਨਾਉ ਤੇ ਜਾਤ ਪਾਤ ਦੇ ਨਾਉ ਤੇ ਇਹ ਦੇਸ਼ ਲਈ ਬਹੁਤ ਘਾਤਕ ਹੈ ਔਰ ਕੇਂਦਰ ਦੀ ਸਰਕਾਰ ਔਰ ਸੂਬੇ ਦੀ ਹਿਮਾਚਲ ਦੀ ਸਰਕਾਰ ਇਹ ਚ ਇੰਟਰਵੈਨ ਕਰਕੇ ਇਹਨੂੰ ਸਹੀ ਨੂੰ ਸਹੀ ਕਰੇ ਗਲਤ ਨੂੰ ਗਲਤ ਕਰੇ